ਇਸ ਫਿਲਮ ਦੇ ਵਿੱਚ ਮੇਰਾ ਮੇਰਾ ਜਿਹੜਾ ਰੋਲ ਹੈ, ਉਹ ਇੱਕ ਇੱਕ ਇੱਦਾਂ ਦੀ ਲੇਡੀ ਦਾ ਹੈ ਜਿਹੜੀ ਦੂਜੀ ਕੰਟਰੀ ਤੋਂ ਆ ਕੇ ਇੰਡੀਆ ਦੇ ਵਿੱਚ ਇੰਡੀਆ ਦੀ ਪੋਲਿਟਿਕਸ ਨੂੰ ਕਿੱਦਾਂ ਇਨਫਲੂਐਂਸ ਕਰਦੀ ਹੈ।
ਸਾਡੀ ਫਿਲਮ ਜਿਹੜੀ ਆ ਰਹੀ ਹੈ, ਉਹ ਆਊਟ ਆਫ the box ਕਹਿ ਲਓ, ਆਊਟ ਆਫ the league ਕਹਿ ਲਓ, ਕਿਉਂਕਿ ਇਦਾਂ ਦੀ ਫਿਲਮਾਂ ਅੱਜ ਦੀ ਡੇਟ ਦੇ ਵਿੱਚ ਮੇਰੇ ਹਿਸਾਬ ਨਾਲ ਤਾਂ ਨਹੀਂ ਬਣ ਰਹੀਆਂ।
ਅੱਜ ਬੜੀ ਖੁਸ਼ੀ ਦੀ ਗੱਲ ਹੈ, ਤਬਾਹੀ ਫਿਲਮ ਦਾ ਪ੍ਰੀਮੀਅਰ ਹੋ ਰਿਹਾ ਹੈ ਪੀਵੀਆਰ 'ਚ ਔਰ ਇਕਬਾਲ ਢਿੱਲੋਂ ਸਾਹਿਬ ਅ, ਫਿਲਮ ਦੇ ਡਾਇਰੈਕਟਰ ਨੇ। ਜਿੰਨੇ ਵੀ ਐਕਟਰ ਨੇ, ਸਾਰੇ ਮੱਝੇ ਐਕਟਰ ਨੇ।
Duty manager for assistance. This auditorium is equipped with wheelchair-friendly seating. Please, while booking your ticket.
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੇਰਾ ਨਾਮ ਆ ਮਨਜੋਤ ਸਿੰਘ, ਤਬਾਹੀ ਰੀਲੋਡਡ ਦਾ ਇੱਕ ਮੇਨ ਲੀਡ ਆਰਟਿਸਟ। ਤੇ ਸਾਡੀ ਫਿਲਮ ਜਿਹੜੀ ਆ ਰਹੀ ਹੈ, ਉਹ ਆਊਟ ਆਫ the box ਕਹਿ ਲਓ, ਆਊਟ ਆਫ the league ਕਹਿ ਲਓ, ਕਿਉਂਕਿ ਇਦਾਂ ਦੀ ਫਿਲਮਾਂ ਅੱਜ ਦੀ ਡੇਟ ਦੇ ਵਿੱਚ ਮੇਰੇ ਹਿਸਾਬ ਨਾਲ ਤਾਂ ਨਹੀਂ ਬਣ ਰਹੀਆਂ। ਕਿਉਂ? ਕਿਉਂਕਿ ਇਹਦੇ ਵਿੱਚ ਸੱਚਾਈ ਹੈ। ਇਹਦੇ ਵਿੱਚ ਦਰਸਾਈਆਂ ਗਈਆਂ ਚੀਜ਼ਾਂ ਜਿਵੇਂ ਧੱਕਾਸ਼ਾਹੀ, ਸਰਕਾਰਾਂ ਦੀ ਤਾਨਾਸ਼ਾਹੀ ਹੋਵੇ, ਆਪਣੇ ਹੱਕ ਕਿਵੇਂ ਲੈਣੇ ਨੇ, ਤੁਸੀਂ ਇਕਜੁੱਟ ਕਿਵੇਂ ਹੋਣਾ ਹੈ, ਉਹ ਸਾਰਾ ਕੁਝ ਸਾਡੀ ਫਿਲਮ ਦੇ ਵਿੱਚ ਦਰਸਾਇਆ ਗਿਆ ਹੈ।
ਇਹ ਜਿਹੜੀ ਫਿਲਮ ਆਪਣੀ ਜਿਹੜੀ ਦੂਜੀਆਂ ਫਿਲਮਾਂ ਨਾਲੋਂ ਹਟ ਕੇ ਬਣੀ ਆ, ਤੁਹਾਨੂੰ ਕੀ ਲੱਗਦਾ ਹੈ ਲੋਕਾਂ ਨੂੰ ਯਾਨੀ ਪਸੰਦ ਆਊਗੀ?
ਧੰਨ ਹਾਂਜੀ। ਦੇਖੋ, ਜਿਹੜੇ ਤਾਂ ਬਦਲਾਵ ਦੇਖਣਾ ਚਾਹੁੰਦੇ ਨੇ ਤੇ ਜਿਹੜੇ ਤਾਂ ਜਿਨ੍ਹਾਂ ਨੂੰ ਹੱਕ ਸਮਝ ਆ ਗਿਆ ਕਿ ਸਾਡੀ ਫਿਲਮ ਦੇ ਵਿੱਚ ਕੀ ਮੈਸੇਜ ਆ, ਸਮਝ ਆ ਗਿਆ, ਤਾਂ ਮੇਰੇ ਹਿਸਾਬ ਨਾਲ ਉਹ ਜ਼ਰੂਰ ਦੇਖਣਾ ਚਾਹਣਗੇ, ਤਾਂ ਅੱਗੇ ਵੀ ਲੋਕਾਂ ਨੂੰ ਦੱਸਣਾ ਚਾਹਣਗੇ ਕਿ ਤਬਾਹੀ ਰੀਲੋਡਡ ਜ਼ਰੂਰ ਦੇਖੋ। ਧੰਨਵਾਦ ਜੀ।
ਤੁਹਾਡਾ ਕਿਸ ਤਰ੍ਹਾਂ ਦਾ ਰੋਲ ਹੈ ਇਹਦੇ ਵਿੱਚ?
ਅ, ਮੇਰਾ ਰੋਲ ਤੁਹਾਨੂੰ ਫਿਲਮ ਦੇਖ ਕੇ ਪਤਾ ਲੱਗੇਗਾ। ਧੰਨਵਾਦ ਜੀ, ਤੇ ਆਜੋ ਤੇ ਫਿਲਮ ਦੇਖੀਏ ਅਸੀਂ ਤਾਂ ਰੀਲੋਡਡ।
ਸਤਿ ਸ਼੍ਰੀ ਅਕਾਲ, ਮੈਂ ਪੂਜਾ ਗਾਬਾ ਸ਼ਾਰਦਾ। ਇਸ ਫਿਲਮ ਦੇ ਵਿੱਚ ਮੇਰਾ ਮੇਰਾ ਜਿਹੜਾ ਰੋਲ ਹੈ, ਉਹ ਇੱਕ ਇੱਕ ਇੱਦਾਂ ਦੀ ਲੇਡੀ ਦਾ ਹੈ ਜਿਹੜੀ ਦੂਜੀ ਕੰਟਰੀ ਤੋਂ ਆ ਕੇ ਇੰਡੀਆ ਦੇ ਵਿੱਚ ਇੰਡੀਆ ਦੀ ਪੋਲਿਟਿਕਸ ਨੂੰ ਕਿੱਦਾਂ ਇਨਫਲੂਐਂਸ ਕਰਦੀ ਹੈ, ਕਿੱਦਾਂ ਇੱਕ ਸਟੇਟ ਨੂੰ ਚਲਾਉਂਦੀ ਹੈ, ਤੇ ਉਹ ਰੋਲ ਮੈਂ ਪਲੇ ਕਰ ਰਹੀ ਹਾਂ। I hope ਸਾਰਿਆਂ ਨੂੰ ਬਹੁਤ ਪਸੰਦ ਆਏਗਾ।
ਮੈਮ, ਕਿੱਥੇ ਕਿੱਥੇ ਸ਼ੂਟਿੰਗ ਹੋਈ ਫਿਲਮ ਦੀ?
ਅੰਮ੍ਰਿਤਸਰ, ਚੰਡੀਗੜ੍ਹ, ਪੂਰੇ ਪੰਜਾਬ 'ਚ ਹੀ ਹੋਈ ਹੈ ਸਾਡੀ ਸ਼ੂਟਿੰਗ।
ਅੱਜ ਬੜੀ ਖੁਸ਼ੀ ਦੀ ਗੱਲ ਹੈ, ਤਬਾਹੀ ਫਿਲਮ ਦਾ ਪ੍ਰੀਮੀਅਰ ਹੋ ਰਿਹਾ ਹੈ ਪੀਵੀਆਰ 'ਚ ਔਰ ਇਕਬਾਲ ਢਿੱਲੋਂ ਸਾਹਿਬ ਅ, ਫਿਲਮ ਦੇ ਡਾਇਰੈਕਟਰ ਨੇ। ਜਿੰਨੇ ਵੀ ਐਕਟਰ ਨੇ, ਸਾਰੇ ਮੱਝੇ ਐਕਟਰ ਨੇ, ਜਿਨ੍ਹਾਂ ਨੇ ਕਾਫੀ ਫਿਲਮਾਂ 'ਚ ਬਾਲੀਵੁੱਡ 'ਚ ਵੀ ਕੰਮ ਕੀਤਾ ਹੈ, ਪਾਲੀਵੁੱਡ 'ਚ ਵੀ ਕੀਤਾ ਹੈ।
ਔਰ ਇਸ ਫਿਲਮ 'ਚ ਵੀ ਤੁਹਾਨੂੰ ਉਹ ਨਜ਼ਰ ਆਉਣਗੇ ਸਾਰੇ ਕਲਾਕਾਰ ਔਰ ਫਿਲਮ ਦਾ ਕੰਸੈਪਟ ਬਹੁਤ ਵਧੀਆ ਹੈ। ਔਰ ਮੈਂ ਬੇਨਤੀ ਕਰਾਂ, ਤੁਸੀਂ ਸਾਰੇ ਫਿਲਮ ਦੇਖਣ ਆਓ, ਫਿਰ ਤੁਹਾਨੂੰ ਪਤਾ ਲੱਗਾ। ਸਟੋਰੀ ਫਿਲਮ ਦੀ ਇੱਦਾਂ ਹੈ, ਪਰ ਮੈਂ ਦੱਸਣੀ ਨਹੀਂ, ਤੁਸੀਂ ਫਿਲਮ ਵੇਖ ਕੇ ਤੁਹਾਨੂੰ ਪਤਾ, ਕਿਉਂ ਪਹਿਲੇ ਸਟੋਰੀ ਦੱਸਤੀ, ਬਾਅਦ 'ਚ ਤੁਸੀਂ ਫਿਲਮ ਨਹੀਂ ਦੇਖਣੀ। ਫਿਲਮ ਦਾ ਕੰਸੈਪਟ ਵਧੀਆ, ਐਕਟਰ ਵਧੀਆ ਨੇ, ਡਾਇਰੈਕਟਰ ਵਧੀਆ, ਮਿਊਜ਼ਿਕ ਵਧੀਆ, ਸਭ ਕੁਝ ਬਹੁਤ ਵਧੀਆ ਹੈ। ਇਸ ਕਰਕੇ ਮੈਂ ਬੇਨਤੀ ਕਰਾਂਗਾ, ਤੁਸੀਂ ਫਿਲਮ ਵੇਖੋ, ਤੁਹਾਨੂੰ ਪੂਰਾ ਆਨੰਦ ਆਏਗਾ, ਮਜ਼ਾ ਆਏਗਾ, ਕਿਉਂਕਿ ਇੱਕ ਆਮ ਫਿਲਮਾਂ ਜਿਹੜੀਆਂ ਉਹਨਾਂ ਤੋਂ ਹਟ ਕੇ ਫਿਲਮ ਹੈ ਔਰ ਵਾਕਈ ਤੁਸੀਂ ਮਹਿਸੂਸ ਕਰੋਗੇ ਫਿਲਮ ਵੇਖ ਕੇ ਵੀ ਤੁਹਾਨੂੰ ਹਟ ਕੇ ਲੱਗੇਗੀ, ਕਿਉਂਕਿ ਜਿੰਨੇ ਵੀ ਐਕਟਰ ਨੇ ਉਹਨਾਂ ਨੇ ਬਾ ਕਮਾਲ ਕੰਮ ਕੀਤਾ ਹੈ। ਕੰਸੈਪਟ 'ਤੇ ਪੂਰਾ ਪੂਰਾ ਇਨਵੋਲਵਮੈਂਟ ਹੈ ਉਹਨਾਂ ਦੀ। ਕਹਿੰਦੇ ਨੇ ਐਕਟਰ ਦੀ ਕਰੈਕਟਰ ਨਾਲ ਇਨਵੋਲਵਮੈਂਟ ਹੋਵੇ ਤਾਂ ਹੀ ਦਰਸ਼ਕਾਂ ਦੀ ਉਸ ਐਕਟਰ ਨਾਲ ਇਨਵੋਲਵਮੈਂਟ ਹੁੰਦੀ ਹੈ। ਵਾਕਈ ਖੁੱਭ ਕੇ ਕੰਮ ਕੀਤਾ, ਤੁਸੀਂ ਜ਼ਰੂਰ ਦੇਖੋ, ਪੂਰਾ ਆਨੰਦ ਆਏਗਾ, ਮਜ਼ਾ ਆਏਗਾ। Thank you, ਮਿਹਰਬਾਨੀ।
ਕੀ ਲੱਗਦਾ ਅੱਜ ਦੇ ਸਮੇਂ ਦੇ ਹਾਲਾਤਾਂ 'ਚ ਫਿਲਮ ਬਣੀ ਹੈ ਤੇ ਇਸ ਤਰ੍ਹਾਂ ਦੀ ਫਿਲਮਾਂ ਹੋਰ ਵੀ ਬਣਨੀਆਂ ਚਾਹੀਦੀਆਂ ਹੈਗੀਆਂ ਜੀ?
ਹਾਂ, ਵੇਖੋ ਜੀ, ਮੈਨੂੰ ਪੂਰੀ ਉਮੀਦ ਹੈ ਜੇ ਇਹ ਫਿਲਮ ਤੁਸੀਂ ਪਸੰਦ ਕਰੋਗੇ ਔਰ ਉਸ ਤੋਂ ਬਾਅਦ ਮੈਨੂੰ ਇਹ ਵੀ ਉਮੀਦ ਹੈ ਵੀ ਇਹ ਇਹਦੇ ਨਾਲ ਦੀਆਂ ਫਿਲਮਾਂ, ਯਾਨੀ ਹਟ ਕੇ ਫਿਲਮਾਂ ਬਣਨਗੀਆਂ, ਕਿ ਕਿਉਂਕਿ ਜਿਹੜੀ ਚੀਜ਼ ਵਧੀਆ ਹੋਵੇ ਉਹਦੀ ਨਕਲ ਹੁੰਦੀ ਹੈ ਔਰ ਇਹ ਵਧੀਆ ਕੰਸੈਪਟ ਹੈ, ਵਧੀਆ ਫਿਲਮ ਹੈ ਔਰ ਸਾਰੇ ਜਿਹੜੇ ਫਿਲਮਾਂ ਅੱਗੋਂ ਬਣਾਉਣਗੇ ਇਹਦੀ ਨਕਲ ਕਰਨਗੇ, ਇਸੇ ਕੰਸੈਪਟ ਨੂੰ ਲੈ ਕੇ ਅੱਗੇ ਚੱਲਣਗੇ, ਕਿਉਂਕਿ ਬਹੁਤ ਵਧੀਆ ਕੰਸੈਪਟ ਹੈ। ਜੋ ਲੋਕ ਚਾਹੁੰਦੇ ਨੇ ਉਹਨਾਂ ਦੇ ਹਾਲਾਤਾਂ ਦੇ ਮੁਤਾਬਕ ਇਹ ਫਿਲਮ ਬਣਾਈ ਗਈ ਹੈ। ਅਤੇ ਮੈਂ ਫਿਲਮ ਦੇ ਸਾਰੇ ਪਾਤਰਾਂ ਨੂੰ, ਸਾਰੇ ਐਕਟਰਸ ਨੂੰ ਵਧਾਈ ਦਿੰਦਾ, ਖਾਸ ਤੌਰ 'ਤੇ ਡਾਇਰੈਕਟਰ ਸਾਹਿਬ ਨੂੰ ਵਧਾਈ ਦਿੰਦਾ ਜਿਨ੍ਹਾਂ ਨੇ ਇੰਨਾ ਵਧੀਆ ਕੰਸੈਪਟ ਚੁਣਿਆ ਔਰ ਇੰਨੇ ਵਧੀਆ ਐਕਟਰ ਚੁਣੇ, ਉਹਨਾਂ ਕੋਲੋਂ ਵਧੀਆ ਕੰਮ ਲਿਆ ਗਿਆ। ਮਿਹਰਬਾਨੀ, ਸ਼ੁਕਰੀਆ, thank you.
ਅ, ਮੇਰਾ ਨਾਮ ਜਰਮਨਜੀਤ ਸਿੰਘ ਹੈ ਜੀ। ਫਿਲਮ ਤਬਾਹੀ ਦੇ ਵਿੱਚ ਮੈਂ ਇੱਕ ਮੰਤਰੀ ਦੇ ਪੀਏ ਦਾ ਰੋਲ ਕੀਤਾ ਹੈ ਔਰ ਉਹ ਸਿਸਟਮ ਦੇ ਵਿੱਚ ਰਹਿ ਕੇ ਸਿਸਟਮ ਨੂੰ ਸਮਝ ਕੇ ਉਹਨੂੰ ਕਿਵੇਂ ਅੰਜਾਮ ਦਿੰਦਾ ਹੈ ਔਰ ਉਹ ਕੜੀਆਂ ਜਿਹੜੀਆਂ ਜੁੜਦੀਆਂ ਨੇ ਸਾਰੀਆਂ, ਜੋ ਵੀ ਸਾਰੇ ਸੱਚ ਨੇ, ਹੁਣ ਤੱਕ ਜੋ ਆਪਣੇ ਨਾਲ ਬੀਤਦਾ ਆ ਰਿਹਾ ਹੈ ਨਾ, ਆਮ ਜਨਤਾ ਦੇ ਨਾਲ ਜੋ ਧੱਕਾ ਹੋ ਰਿਹਾ ਹੈ, ਉਹ ਸਾਰਾ ਕੁਝ ਫਿਲਮ ਦੇ ਵਿੱਚ ਬਹੁਤ ਖੂਬਸੂਰਤ ਤਰੀਕੇ ਨਾਲ ਦਰਸ਼ਾ ਦਰਸਾਇਆ ਗਿਆ ਹੈ। ਤਾਂ ਮੈਂ ਉਮੀਦ ਕਰਦਾ ਕਿ ਸਾਰੀ ਆਡੀਅੰਸ ਨੂੰ ਇਹ ਫਿਲਮ ਦੇਖਣੀ ਚਾਹੀਦੀ ਹੈ। ਚੰਗੀ ਫਿਲਮ ਹੈ ਇਹ, ਕਮੇਡੀ ਹੋਰ ਚੀਜ਼ਾਂ ਤੋਂ ਹਟ ਕੇ ਬਣੀ ਹੈ, ਲਵ ਸਟੋਰੀਆਂ ਤੋਂ ਹਟ ਕੇ ਬਣੀ ਹੈ, ਜੋ ਆਪਣੇ ਸਮਾਜ ਦੇ ਵਿੱਚ ਜਿੱਦਾਂ ਦੀ ਫਿਲਮ ਬਣਨੀ ਚਾਹੀਦੀ ਸੀ ਉੱਦਾਂ ਦੀ ਬਣੀ ਹੈ। ਤਾਂ ਮੈਂ ਮੈਂ ਇਹੀ ਉਮੀਦ ਕਰਦਾ ਕਿ ਆਪਾਂ ਸਾਰਿਆਂ ਨੂੰ ਇਹ ਫਿਲਮ ਦੇਖਣੀ ਚਾਹੀਦੀ ਹੈ, ਜ਼ਰੂਰ ਦੇਖਣੀ ਚਾਹੀਦੀ।
ਅ, ਜਦੋਂ ਤੱਕ ਅ, ਜਦੋਂ ਤੱਕ ਤੁਹਾਡੇ ਤੱਕ ਇਹ ਸਟੋਰੀ ਪਹੁੰਚਦੀ ਹੈ ਤੇ ਕਿੱਦਾਂ ਐਨਾਲਾਈਜ਼ ਕੀਤਾ ਕਿ ਇਹ ਸੱਚਾਈ ਇਸ ਤਰ੍ਹਾਂ ਦਾ ਸਿਸਟਮ ਵੀ ਹੈ?
ਦੇਖੋ ਜੀ, ਸਟੋਰੀ ਪਹੁੰਚਣ ਤੋਂ ਬਾਅਦ ਪਹਿਲਾਂ ਤਾਂ ਅੰਡਰਸਟੈਂਡ ਕਰਨਾ ਪੈਂਦਾ ਕਰੈਕਟਰ ਹੈ ਨਾ, ਅਤੇ ਕਰੈਕਟਰ ਦੇ ਲਈ ਥੋੜ੍ਹਾ ਜਿਹਾ ਜੋ ਸਮਾਜ ਦੇ ਵਿੱਚ ਚੱਲ ਰਿਹਾ ਉਹਨੂੰ ਸਮਝਣ ਦੀ ਲੋੜ ਸੀਗੀ, ਤਾਂ ਇਹਦੇ ਲਈ ਬੁੱਕਸ ਰੀਡ ਕੀਤੀਆਂ ਔਰ ਬਾਕੀ ਡਾ ਡਾਇਰੈਕਟਰ ਸਾਹਿਬ ਨਾਲ ਬੈਠੇ ਅਸੀਂ, ਇਕਬਾਲ ਢਿੱਲੋਂ ਭਾਅ ਜੀ, ਉਹਨਾਂ ਨੇ ਮੈਨੂੰ ਕਾਫੀ ਕੁਛ ਦੱਸਿਆ। ਤਾਂ ਜਦੋਂ ਤੁਸੀਂ ਕਿਸੇ ਚੀਜ਼ ਵੱਲ ਤੁਰ ਪੈਂਦੇ ਹੋ ਤਾਂ ਤੁਹਾਡਾ ਬਿਲਕੁਲ ਉਹ ਤੁਹਾਡੇ ਕਰੈਕਟਰ ਦੇ ਵਿੱਚ ਉਹ ਚੀਜ਼ਾਂ ਝਲਕਣ ਲੱਗ ਪੈਂਦੀਆਂ ਨੇ, ਜੋ ਵੀ ਤੁਸੀਂ ਕਰਦੇ ਹੋ ਡੇਲੀ ਬੇਸ 'ਤੇ।
ਅ, ਕਿੰਨਾ ਕੁ ਟਾਈਮ ਲੱਗ ਗਿਆ ਇਸ ਰੋਲ ਦੇ ਵਿੱਚ ਫਿੱਟ ਹੋਣ ਨੂੰ?
ਇਹਦੀ ਮੇਰਾ ਖਿਆਲ ਡੇਢ ਡੇਢ ਦੋ ਮਹੀਨੇ ਰਿਹਰਸਲ ਚੱਲੀ ਹੈ ਸਾਡੀ ਔਰ ਉਦੋਂ ਬਾਅਦ ਉਦੋਂ ਬਾਅਦ ਹੌਲੀ ਹੌਲੀ ਸੈੱਟ ਦੇ ਉੱਤੇ ਵੀ ਚੀਜ਼ਾਂ ਇੰਪਰੂਵ ਹੁੰਦੀਆਂ ਗਈਆਂ। ਜਦੋਂ ਡਾਇਲੋਗਸ ਕਰਦੇ ਸੀਗੇ, ਬੋਲਦੇ ਸੀਗੇ, ਤਾਂ ਉਦੋਂ ਵੀ ਗਾਈਡ ਕੀਤਾ ਜਾਂਦਾ ਸੀਗਾ, ਤਾਂ ਧੀਰੇ ਧੀਰੇ ਇਹ ਚੀਜ਼ਾਂ ਹੋਰ ਪੋਲਿਸ਼ ਹੁੰਦੀਆਂ ਗਈਆਂ।
ਇਸ ਇਸ ਫਿਲਮ ਤੋਂ ਉਮੀਦ ਕੀ ਕਰਦੇ ਹੋ? ਯੂਥ ਦੇ ਵਿੱਚ ਕਿਸ ਤਰ੍ਹਾਂ ਵਿਚਰੇਗੀ?
ਇਸ ਇਸ ਫਿਲਮ ਤੋਂ ਦੇਖੋ, ਇਹ ਉਮੀਦ ਤਾਂ ਨਹੀਂ ਕਰਦੇ ਕਿ ਇਹ ਫਿਲਮ ਬਹੁਤ ਸੁਪਰ ਡੁਪਰ ਹਿੱਟ ਜਾਵੇ ਜਾਂ ਕਿੱਦਾਂ। ਇਹ ਫਿਲਮ ਅਸਲ 'ਚ ਲੋਕਾਂ ਲਈ ਬਣਾਈ ਗਈ ਹੈ, ਹੈ ਨਾ, ਕਿ ਲੋਕਾਂ ਨੂੰ ਇੱਥੋਂ ਸਿੱਖ ਲੈਣੀ ਚਾਹੀਦੀ ਆ। ਇਹਦੇ ਤੋਂ ਬਾਹਲੇ ਨਹੀਂ ਕਿ ਗਿਣਵੇਂ ਚੁਣਵੇਂ ਲੋਕ ਹੀ ਪ੍ਰਭਾਵਿਤ ਹੋ ਜਾਣ, ਉਹ ਆਪਦੀ ਆਵਾਜ਼ ਉਠਾਉਣੀ ਸ਼ੁਰੂ ਕਰ ਦੇਣਾ। ਸਿਆਸਤ ਦੇ ਦੇ ਵਿੱਚ ਤੁਸੀਂ ਦੇਖਦੇ ਹੋ, ਹੈ ਨਾ, ਕਿ ਕਿੰਨਾ ਕੁਛ ਹੀ ਹੋ ਰਿਹਾ। ਆਪਾਂ ਕੀ ਸੋਚਦੇ ਹਾਂ ਕਿ ਨਹੀਂ, ਕੁਛ ਨਹੀਂ ਆ, ਚੱਲਣ ਦਿਓ, ਆਪਾਂ ਕੀ ਲੈਣਾ। ਪਰ ਨਹੀਂ, ਆਪਾਂ ਨੂੰ ਸੋਚਣਾ ਚਾਹੀਦਾ, ਆਵਾਜ਼ ਉਠਾਉਣੀ ਚਾਹੀਦੀ ਆ, ਹੱਕ ਸੱਚ ਦੇ ਲਈ ਆਵਾਜ਼ ਉਠਾਉਣੀ ਚਾਹੀਦੀ ਆ। ਤਾਂ ਇਹੀ ਸਾਰਾ ਕੁਛ ਫਿਲਮ ਦੇ ਵਿੱਚ ਦੱਸਿਆ ਗਿਆ।
ਪੁ- ਪੁਲਿਸ ਦਾ ਰੋਲ ਜਿਹੜਾ ਦਿਖਾਇਆ ਗਿਆ ਹੈ, ਕਿਤੇ ਤੁਹਾਨੂੰ ਲੱਗਦਾ ਵੀ ਕਿਤੇ ਨਾ ਕਿਤੇ ਫਿੱਟ ਬੈਠਦਾ ਪੁਲਿਸ ਤੇ?
ਸੌਰੀ, ਪੁਲਿਸ ਦਾ ਰੋਲ
ਅਹ ਜਿਹੜਾ ਪੰ- ਪੰਜਾਬ ਪੁਲਿਸ ਦਾ ਰੋਲ ਦਿਖਾਇਆ ਗਿਆ ਇਹਦੇ 'ਚ।
ਪੁਲਿਸ ਦਾ ਰੋਲ ਹੈ ਜਿਹੜਾ ਵਿੱਚ, ਕੀ ਲੱਗਦਾ ਹੈ, ਸੱਚਾਈ ਸੱਚਾਈ ਹੈ ਜਾਂ ਨਹੀਂ ਸੱਚਾਈ? ਕਿਉਂਕਿ
ਨਹੀਂ, ਐ ਆਪਾਂ ਸਾਰੀ ਡਿਪਾਰਟਮੈਂਟ ਨੂੰ ਟਾਰਗੇਟ ਨਹੀਂ ਕਰ ਰਹੇ, ਪਰ ਵਿੱਚ ਕੁਛ ਲੋਕ ਇੱਦਾਂ ਦੇ ਹੁੰਦੇ ਨੇ, ਹਨਾ, ਜਿਹੜੇ ਹੁਣ ਝੂਠੇ ਮੁਕਾਬਲੇ ਬਣਦੇ ਸੀਗੇ, ਉਹ ਪਾਵਰ ਪੁਲਿਸ ਦੇ ਹੱਥ ਹੀ ਸੀਗੀ। ਸਾਰਿਆਂ ਨੂੰ ਨਹੀਂ ਕਹਿੰਦੇ, ਪਰ ਕੁਛ ਹੁੰਦੇ ਆ ਵਿੱਚ ਲੋਕ ਇੱਦਾਂ ਦੇ ਹੁੰਦੇ ਆ।
ਕੁਝ ਕੁ ਸਿਸਟਮ ਇਸ ਤਰ੍ਹਾਂ ਦਾ ਹੈ ਜੋ।
ਮੇਰਾ ਖਿਆਲ ਉਹਨਾਂ ਕਿਸੇ ਵੇਲੇ ਮਜਬੂਰੀ ਬਣ ਜਾਂਦੀ ਹੈ, ਇੱਦਾਂ ਦੀਆਂ ਚੀਜ਼ਾਂ ਹੋ ਜਾਂਦੀਆਂ। ਤਾਂ ਹਰ ਇੱਕ ਨੂੰ ਨਹੀਂ ਕਹਿ ਰਿਹਾ, ਪਰ ਹੁੰਦਾ, ਚੰਗੇ ਮਾੜੇ ਹੁੰਦੇ ਆ ਜੀ, ਹਰ ਕੁਛ ਹੁੰਦਾ।